ਕਿਸਾਨ ਨੇ ਕਦੀ ਵੀ ਜਿਹੜਾ ਕਿ ਇੱਦਾਂ ਦੀ ਗੱਲ ਨਹੀਂ ਕੀਤੀ।
ਲਾਓ ਨਾ ਸਰ।
ਅੱਜ ਤਾਂ ਜਿਹੜੇ ਵੀ ਲੋਕ ਇਹ ਵਿਰੋਧ ਕਰ ਰਹੇ ਆ, ਇਹ ਕਿਸਾਨ ਨਹੀਂ, ਇਹ ਸਰਕਾਰੀ ਕਿਸਾਨ।
ਕਰਦਾ ਯਾਰ। ਸਰ, ਚੰਨੀ ਸਾਹਿਬ ਨੇ ਕੱਲ੍ਹ ਇੱਕ ਵੱਡਾ ਆਰੋਪ ਲਗਾਇਆ ਵਾ, ਕਹਿੰਦੇ ਕਿ ਸ਼ੀਤਲ ਤੇ ਰਿੰਕੂ ਪਹਿਲਾਂ ਇਕੱਠੇ ਸੀਗੇ ਤੇ ਹੁਣ ਸਟੇਜਾਂ ਤੇ ਵੀ ਇਕੱਠੇ ਆ ਗਏ। ਜਿੰਨੇ ਵੀ ਸ਼ਹਿਰ 'ਚ 2 ਨੰਬਰ ਦੇ ਕੰਮ ਹੁੰਦੇ ਆ, ਇਹੀ ਕਰਵਾ ਰਹੇ ਸੀਗੇ।
ਚਲੋ, ਮੇਰਾ ਤੇ ਸ਼ੀਤਲ ਦਾ 2 ਨੰਬਰ ਦਾ ਕੰਮ ਤਾਂ ਨਜ਼ਰ ਨਹੀਂ ਆਇਆ ਕੋਈ, ਪਰ ਚੰਨੀ ਸਾਹਿਬ ਨੇ ਜਿਹੜੇ 2 ਨੰਬਰ ਦੇ ਪੈਸੇ ਕਮਾਏ ਸੀਗੇ, ਉਹਦੇ ਉਹ ਕੇਸ ਜ਼ਰੂਰ ਭੁਗਤ ਰਹੇ ਆ। ਉਹਨਾਂ ਦੇ ਘਰ ਦੇ ਵਿੱਚੋਂ 10 ਕਰੋੜ ਰੁਪਈਆ ਫੜਿਆ ਗਿਆ। ਡਰੱਗ ਦੀ ਸਮਗਲਿੰਗ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਬਹੁਤ ਘਟ ਗਈ ਸੀ, ਔਰ ਜਦੋਂ ਚੰਨੀ ਸਾਹਿਬ ਨੇ ਚਾਰਜ ਲਿਆ ਤਾਂ ਡਰੱਗ ਹੈ ਜਿਹੜੀ ਜ਼ੋਰਾਂ ਤੇ ਵਿਕਣ ਲੱਗ ਪਈ। ਕੀ ਚੰਨੀ ਸਾਹਿਬ ਇਹ ਜਵਾਬ ਦੇ ਸਕਦੇ ਆ ਕਿ ਜਿਹੜੇ ਉਹਨਾਂ ਦੇ ਘਰ ਦੇ ਵਿੱਚੋਂ ਪੈਸੇ ਫੜੇ ਗਏ ਸੀ, ਕੀ ਉਹ ਰੇਤਾ ਦੀ ਸਮਗਲਿੰਗ ਦੇ ਸੀਗੇ ਜਾਂ ਡਰੱਗ ਦੀ ਸਮਗਲਿੰਗ ਦੇ ਸੀਗੇ?
सर, फॉर्मर मिनिस्टर मणिशंकर अय्यर का कहना है कि भारत को पाकिस्तान को सम्मान देना चाहिए क्योंकि उनके पास एटम बम है। अगर हम उन्हें सम्मान नहीं देंगे तो वो भारत के खिलाफ एटम बम का इस्तेमाल कर सकते हैं। कांग्रेस के फॉरेन मिनिस्टर।
ਦੇਖੀਏ, ਕਾਂਗਰਸ ਹੈ ਜਿਹੜੀ, ਜਿਹੜੇ ਵੀ ਉਹਦੀਆਂ ਅਲਾਇੰਸ ਪਾਰਟੀਆਂ, ਜੰਮੂ ਕਸ਼ਮੀਰ ਨੈਸ਼ਨਲ ਕਾਨਫਰੰਸ, ਨੈਸ਼ਨਲ ਕਾਨਫਰੰਸ ਦੇ ਜਿਹੜੇ ਫਾਰੂਕ ਅਬਦੁੱਲਾ, ਉਹ ਵੀ ਇਹ ਗੱਲ ਕਹਿੰਦੇ ਆ, ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਡਰਾਇਆ ਜਾ ਰਿਹਾ ਇਹ ਗੱਲ ਕਹਿ ਕੇ ਕਿ ਪਾਕਿਸਤਾਨ ਦੇ ਕੋਲ ਐਟਮ ਬੰਬ ਹੈ। ਮੈਂ ਸਮਝਦਾ ਕਿ ਉਹ ਲੋਕ, ਕਿ ਉਹ ਪਾਕਿਸਤਾਨ ਦੇ ਪੱਖ ਦੇ ਆ, ਕਿ ਇਹ ਕਾਂਗਰਸ ਪਾਰਟੀ ਤੇ ਜਿਹੜੀ ਜਿੰਨੀਆਂ ਵੀ ਅਲਾਇੰਸ ਪਾਰਟੀਆਂ ਅੱਜ ਪਾਕਿਸਤਾਨ ਨੂੰ ਪ੍ਰਮੋਟ ਕਰ ਰਹੀਆਂ ਔਰ ਭਾਰਤ ਦੇ ਲੋਕਾਂ ਨੂੰ ਜਿਹੜਾ ਡਰਾਉਣ ਦੀ ਕੋਸ਼ਿਸ਼ ਕਰ ਰਹੀਆਂ। ਪਰ ਮੈਂ ਸਮਝਦਾ ਕਿ ਜਿਸ ਤਰੀਕੇ ਦੇ ਨਾਲ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਵਿਦੇਸ਼ ਨੀਤੀ ਹੈ ਜਿਸ ਤਰੀਕੇ ਦੇ ਨਾਲ।